ਅੰਮ੍ਰਿਤਸਰ ਮਜੀਠਾ ਰੋਡ ਕਲੋਨੀ ਕਰਮਪੁਰਾ ਗਲੀ ਨੰਬਰ 7 ਵਿਖੇ ਤਾਸ਼ ਖੇਡਦੇ-ਖੇਡਦੇ ਨੌਜਵਾਨ ਦੇ ਉੱਪਰ ਚਲਾਈਆਂ ਗੋਲੀਆਂ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਸਰ, ਮਸਲਾ ਆਹ ਹੋਇਆ ਵੀ ਮੈਂ ਉਧਰ ਮੁੰਡੇ ਤਾਸ਼ ਖੇਡਣ ਦੇ ਸੀ ਤੇ ਮੈਂ ਉਧਰੋਂ ਲੰਘਣ ਦਿਆ ਤੇ ਮੈਂ ਵੀ ਲਾਗੇ ਖਲੋ ਗਿਆ ਤੇ ਉਹ ਮੁੰਡੇ ਆਏ, ਛੇ ਮੁੰਡੇ ਆਏ, ਉਹਨਾਂ ਨੇ ਚਲਾਈਆਂ ਗੋਲੀਆਂ। ਬਸ ਫਿਰ ਪੈਸੇ ਚੁੱਕਣ, ਪੈਸੇ ਖੋਹਣ ਨੂੰ ਪੈ ਗਏ। ਉਹਨਾਂ ਦੇ ਖੋਹੇ ਖੂਹੇ ਨਹੀਂ, ਮੇਰੇ ਖੋਹ ਲਏ ਤੇ ਮੇਰੇ ਨਾਲ ਗੋਲੀਆਂ ਮਾਰੀਆਂ ਉਹਨਾਂ ਨੇ, ਗੋਲੀਆਂ ਮਾਰ ਕੇ ਚਲ ਗਏ। ਤੇ ਮੈਂ ਸਰ ਬੜੀ ਕੋਸ਼ਿਸ਼ ਕੀਤੀ, ਮੇਰੇ ਮੋਬਾਈਲ ਵੀ ਉਹਨਾਂ ਨੇ ਕੱਢ ਲਿਆ, ਮੋਬਾਈਲ ਵੀ ਉਹਨਾਂ ਨੇ ਖੋਹ ਲਿਆ ਤੇ ਮੇਰੇ ਨਾਲ ਬੜੀ ਮਾੜੀ ਕੀਤੀ ਆ। ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਮੈਂ ਤੇ ਕੰਮ ਤੋਂ ਵੀ ਰਹਿ ਗਿਆ ਜੇ। 25,000 ਰੁਪਈਆ ਸੀ ਮੇਰਾ, ਕੰਮ ਮੇਰਾ ਫੋਗ ਐਂਟਰੀ ਦਾ ਸੀ। ਮੇਰੇ ਕੋਲ ਕੀਤਾ ਸਾਰੇ ਬੜੇ ਜਣਿਆਂ ਨੂੰ ਆ, ਦੋ ਤਿੰਨ ਜਣਿਆਂ ਨੂੰ, ਪੈਸੇ ਮੇਰੇ ਜੇਬ 'ਚ ਸੀ ਲਈ ਮੈਂ ਦੇਣ ਨਹੀਂ ਦਿਆਂ, ਮੇਰੇ ਗੋਲੀ ਮਾਰਤੀ। ਬੰਦੇ ਫੜੇ ਆ, ਤਿੰਨ ਫੜੇ ਆ, ਬਾਕੀ ਫੜੇ ਨਹੀਂ ਜਾਂਦੇ ਕਹਿੰਦੇ। ਬਾਕੀ ਕਹਿੰਦੇ ਵੀ ਉਹ ਮਤਲਬ ਭਗੌੜੇ ਆ, ਭਗੌੜੇ ਆ, ਭਗੌੜੇ ਆ। ਸਾਨੂੰ ਕਹਿੰਦੇ ਆਪ ਦੱਸ ਦਿਓ, ਆਪ ਉਹਨਾਂ ਦਾ ਐਡਰੈਸ ਦੱਸ ਦਿਓ, ਫੜ ਲਿਆਉਂਦੇ ਆ। ਮੰਗ ਇਨਸਾਫ ਮੰਗਦੇ ਆ। ਕੰਮ ਤੋਂ ਤਾਂ ਵਿਹਲਾ ਹੁਣ ਬੈਠਾ ਹੀ ਆ ਤੁਹਾਡੇ ਸਾਹਮਣੇ।
ਸਾਰਾ ਰਾਜਵੀਰ ਕੌਰ ਹੈ।
ਇਹ ਕੀ ਮਸਲਾ?
ਇਹ ਨਾ ਇਹ ਪੇਮੈਂਟ ਲੈ ਕੇ ਆਏ ਸੀ ਤੇ ਤਿੰਨ ਚਾਰ ਕੰਮਾਂ ਦੀ ਪੇਮੈਂਟ ਸੀ ਇਹਨਾਂ ਕੋਲ 25,000। ਇਹ ਫੋਗ ਐਂਟਰੀ ਦਾ ਕੰਮ ਕਰਦੇ ਨੇ। ਇਹ ਸ਼ਾਮ ਨੂੰ ਚੱਲ ਜਾਂਦੇ ਘੁੰਮਣ, ਉਧਰ ਗਰਾਊਂਡ ਹੈਗੀ ਆ, ਉਧਰ ਘੁੰਮਣ ਚੱਲ ਜਾਂਦੇ। ਇਹ ਵੀ ਚੱਲ ਗਏ 4 ਕੁ ਵਜੇ ਪੇਮੈਂਟ ਕੰਮ ਤੋਂ ਆਣ ਕੇ ਤੇ ਉਧਰ ਤਾਸ਼ ਤੂਸ਼ ਖੇਲਦੇ ਆ ਬੰਦੇ, ਇਹ ਵੀ ਜਾ ਕੇ ਖਲੋ ਗਏ ਉੱਥੇ। ਤੇ ਉਧਰੋਂ ਆਏ ਪੰਜ ਛੇ ਜਾਣੇ ਮੋਟਰਸਾਈਕਲਾਂ ਤੇ, ਉਹਨਾਂ ਨੇ ਗੋਲੀਆਂ ਕੱਢੀਆਂ, ਗੋਲੀਆਂ ਚਲਾਈਆਂ ਵਾ। ਜਿਹੜੇ ਭੱਜਿਆ ਗਿਆ, ਜਿਨ੍ਹਾਂ ਕੋਲ ਭੱਜ ਗਏ, ਇਹਨਾਂ ਨੂੰ ਉਹਨਾਂ ਨੇ ਫੜ ਲਿਆ। ਇਹਨਾਂ ਕੋਲ ਪੈਸੇ ਹੀ, ਇਹਨਾਂ ਕੋਲ ਖੋਹੰਦੇ ਹੀ। ਇਹਨਾਂ ਨੇ ਪਹਿਲਾਂ ਤੇ ਪੈਸੇ ਦੇ ਦਿੱਤੇ, ਫੋਨ ਵੀ ਮੰਗਦੇ, ਫੋਨ ਤੇ ਇਹਨਾਂ ਦਾ ਕੰਮ ਆ ਸਾਰਾ, ਫੋਨ ਦੇਂਦੇ ਨਹੀਂ ਇਹ। ਤੇ ਉਹਨਾਂ ਨੇ ਗੋਲੀਆਂ ਮਾਰ ਦਿੱਤੀਆਂ ਬਾਹਾਂ ਵਿੱਚ, ਬਾਂਹ ਦੇ ਵਿੱਚ ਦੋ, ਇੱਕੇ ਬਾਂਹ ਦੇ ਵਿੱਚ ਦੋ ਮਾਰੀਆਂ ਨੇ। ਤੇ ਇਹ ਫਿਰ ਇਹਨਾਂ ਨੂੰ ਉੱਥੋਂ ਦੇ ਮੁੰਡਿਆਂ ਨੇ ਹਸਪੀਟਲ ਲੈ ਗਏ ਆ ਤੇ ਹਸਪੀਟਲ ਲੈ ਗਏ ਤੇ ਹਸਪੀਟਲ ਵਾਲਿਆਂ ਨੇ ਸਾਨੂੰ ਕਿਹਾ ਕਿ ਇਹਨਾਂ ਦੀ ਬਾਂਹ ਕੱਟਣੀ ਪੈਣੀ। ਇਹਨਾਂ ਦੀ ਬਾਂਹ ਕੱਟ ਦਿੱਤੀ ਆ ਤੇ ਹੁਣ ਇਹ ਕੰਮ ਤੋਂ ਵੀ ਬਹਿ ਗਏ। ਛੋਟੇ ਛੋਟੇ ਮੇਰੇ ਬੱਚੇ, 10 ਜੀ ਸਾਡੇ ਘਰ ਵਿੱਚ ਖਾਣ ਵਾਲੇ ਆ, ਇਹਨਾਂ ਦੇ ਸਿਰ ਤੇ ਹੀ ਇਕੱਲਿਆਂ ਦੇ। ਸਾਡੇ ਘਰ 'ਚ ਹੋਰ ਕੋਈ ਆਦਮੀ ਨਹੀਂ ਹੈਗਾ। ਸਾਨੂੰ ਪੁਲਿਸ ਕੋਈ ਇਨਸਾਫ ਨਹੀਂ ਦੇਣ ਡਈ। ਜਦੋਂ ਜਾਈਦਾ ਕਹਿੰਦੇ ਕਿ ਫੜਦੇ ਆ, ਫੜਦੇ ਆ। ਅਸੀਂ ਹੁਣ ਕਿਹਦੇ ਸਿਰ ਤੇ ਮੈਂ ਬੱਚੇ ਪਾਲਾਂ ਤੇ ਮੈਂ ਇਹਨਾਂ ਦਾ ਘਰ ਚਲਾਵਾਂ?
ਇੱਕ ਮੈਟਰ ਸੀ, ਮੁਕੱਦਮਾ 2 ਮਹੀਨੇ ਪੁਰਾਣਾ, ਕੋਈ ਕਰਮਪੁਰੇ 7 ਨੰਬਰ ਗਲੀ ਦੇ ਵਿੱਚ ਕੋਈ ਹੋਇਆ ਸੀਗਾ, ਧਾਰਾ 307 ਦੇ ਤਹਿਤ ਤੇ ਮੁਕੱਦਮਾ ਦਰਜ ਹੈ। ਆਰੋਪੀ ਅਜੇ ਤੱਕ ਪਰਿਵਾਰ ਕਹਿੰਦੇ ਅਸਲ ਆਰੋਪੀ ਨਹੀਂ ਫੜੇ ਗਏ।
ਨਹੀਂ, ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਆ ਜਿਹੜੇ, ਅਸੀਂ ਉਹਨਾਂ ਨੂੰ ਕਾਬੂ ਕਰ ਲਿਆ ਹੈ ਤੇ ਹਜੇ ਚਾਰ ਪੰਜ ਦੋਸ਼ੀ ਅਜੇ ਰਹਿੰਦੇ ਆ, ਇਹਨਾਂ ਦੇ ਰੇਡ ਜਾਰੀ ਆ ਤੇ ਉਮੀਦ ਆ ਵੀ ਇਹਨਾਂ ਨੂੰ ਜਲਦੀ ਆਪਾਂ ਵਿਦਇਨ 3-4 ਦਿਨਾਂ ਦੇ ਵਿੱਚ ਇਹਨਾਂ ਨੂੰ ਕਾਬੂ ਕਰ ਲਵਾਂਗੇ।
ਕੋਈ ਪੁਰਾਣੇ ਮੁਕੱਦਮੇ ਵੀ ਉਹਨਾਂ ਤੇ ਦਰਜ ਸੀ ਜਿਹੜੇ
ਨਹੀਂ, ਇਹਦੇ ਬਾਰੇ ਹਜੇ ਜਾਣਕਾਰੀ ਨਹੀਂ ਹੈਗੀ। ਇਹਨਾਂ ਦੇ ਅਸੀਂ ਡੇਲੀ ਰੇਡ ਚੱਲ ਰਹੇ, ਇਹਨਾਂ ਦੇ ਰਿਸ਼ਤੇਦਾਰੀਆਂ ਉਹ ਰੇਡ ਚੱਲ ਰਹੇ ਆ ਤੇ ਹੋਰ ਇਹ ਘਰੋਂ ਸਾਰੇ ਭੱਜੇ ਹੋਏ ਆ। ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਵੀ ਇਹ ਉੱਥੇ ਅਵੇਲੇਬਲ ਆ, ਅਸੀਂ ਉਹਨਾਂ ਦੇ ਘਰ ਰੇਡ ਕਰਦੇ ਆ ਤੇ ਸਾਨੂੰ ਉਮੀਦ ਹੈ ਵੀ ਇਹ ਜਲਦੀ 2-3 ਦਿਨਾਂ ਦੇ ਵਿੱਚ ਕਾਬੂ ਆ ਜਾਣਗੇ।